ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Daily News. ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਵੋ, ਤਾਂ ਹੀ YouTube ਸਾਡੀ ਵੀਡੀਓ ਨੂੰ ਅੱਗੇ ਲੋਕਾਂ ਨੂੰ ਦਿਖਾਉਂਦਾ ਹੈ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਅੱਜ ਦਾ ਸਵਾਲ। ਟੀਵੀ ਸਕਰੀਨ ਤੇ ਅਸੀਂ ਤੁਹਾਨੂੰ ਚਾਰ ਤਸਵੀਰਾਂ ਦਿਖਾ ਰਹੇ ਹਾਂ, ਇੱਕ ਮੁੱਖ ਮੰਤਰੀ ਭਗਵੰਤ ਮਾਨ ਦੀ, ਚਰਨਜੀਤ ਸਿੰਘ ਚੰਨੀ ਦੀ, ਸੁਖਬੀਰ ਬਾਦਲ ਤੇ ਐਮਪੀ ਅੰਮ੍ਰਿਤਪਾਲ ਸਿੰਘ ਦੀ। ਇਹਨਾਂ ਚਾਰਾਂ ਦੇ ਵਿੱਚੋਂ ਕਿਸ ਨੂੰ ਸੀਐਮ ਬਣਾਉਂਦੇ ਨੇ ਪੰਜਾਬ ਦੇ ਲੋਕ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਇਹਨਾਂ ਦੇ ਵਿੱਚੋਂ ਕਿਹੜਾ ਲੀਡਰ ਜਿਹੜਾ ਹੈਗਾ ਦਿੱਲੀ ਦੇ ਅੱਗੇ ਬਿਲਕੁਲ ਨਹੀਂ ਝੁਕੇਗਾ ਤੇ ਦਿੱਲੀ ਦਾ ਕੰਟਰੋਲ ਉਸ ਦੇ ਉੱਤੇ ਜ਼ੀਰੋ ਹੋਵੇਗਾ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਤੁਹਾਨੂੰ ਕੀ ਲੱਗਦਾ ਹੈ ਕਿ ਇਹਨਾਂ ਚਾਰਾਂ ਦੇ ਵਿੱਚੋਂ ਦਿੱਲੀ ਦਾ ਦਬਾਅ ਕਿਹੜਾ ਲੀਡਰ ਜਿਹੜਾ ਹੈਗਾ ਬਿਲਕੁਲ ਵੀ ਨਹੀਂ ਝੱਲੇਗਾ? ਰੁਖ ਕਰ ਰਹੇ ਹਾਂ ਪਹਿਲੀ ਵੱਡੀ ਖਬਰ ਵੱਲ ਨੂੰ, ਜੋ ਕਿ ਸੀਐਮ ਭਗਵੰਤ ਮਾਨ ਦੇ ਨਾਲ ਜੁੜੀ ਹੈ। ਸੀਐਮ ਭਗਵੰਤ ਮਾਨ ਨੇ ਨਰਿੰਦਰ ਮੋਦੀ ਦੀ ਚਾਹ ਦੇ ਉੱਤੇ ਵੱਡੇ ਸਵਾਲ ਖੜੇ ਕਰ ਦਿੱਤੇ ਸੀ। ਅੱਜ ਉਸੇ ਬਿਆਨ ਦੇ ਉੱਤੇ ਹੁਣ ਅੱਗੇ ਵਿਵਾਦ ਛਿੜ ਗਿਆ। ਪਹਿਲਾਂ ਸੀਐਮ ਭਗਵੰਤ ਮਾਨ ਦਾ ਤੁਹਾਨੂੰ ਬਿਆਨ ਸੁਣਾਉਂਦੇ ਹਾਂ ਤੇ ਉਸ ਤੋਂ ਬਾਅਦ 'ਚ ਜੋ ਰਵਨੀਤ ਬਿੱਟੂ ਨੇ ਜਵਾਬ ਦਿੱਤਾ ਉਹ ਸੁਣਾਉਂਦੇ ਹਾਂ। ਫਿਰ ਦੱਸਿਓ ਦੋਨਾਂ ਦੇ ਵਿੱਚੋਂ ਤੁਹਾਨੂੰ ਕੌਣ ਸਹੀ ਲੱਗ ਰਿਹਾ ਹੈ।
ਆਪ ਬਣੇ ਫਿਰਦੇ ਆ। ਉਦੋਂ ਗੱਡੀ ਦੀ ਲਾਈਨ ਹੀ ਨਹੀਂ ਪਈ ਸੀ ਜਦੋਂ ਦੇ ਚਾਹ ਵੇਚਦੇ ਉਹ। ਪਤਾ ਨਹੀਂ ਕਿੱਥੇ ਵੇਚੀ ਗਏ ਨੇ ਉਹ। ਹੁਣ ਦੇਸ਼ ਵੇਚੀ ਜਾਂਦੇ ਆ ਉਹ, ਕੀ ਕਰੀਏ ਫਿਰ ਹੁਣ? ਉਹ ਗੱਡੀ ਦੀ ਲਾਈਨ ਹੀ ਹੈ ਨਹੀਂ ਸੀ ਉਦੋਂ। ਮਤਲਬ ਕੁਛ ਵੀ ਬੋਲ ਸਕਦੇ ਆ ਯਾਰ। ਪਪੂਆ ਗਿਨੂਆ, ਪਤਾ ਨਹੀਂ ਕਿਹੜੇ ਕਿਹੜੇ ਮੁਲਕਾਂ 'ਚ ਜਾਂਦੇ ਆ ਸਾਡੇ ਪ੍ਰਧਾਨ ਮੰਤਰੀ ਸਾਹਿਬ। ਪਪੂਆ ਗਿਨੂਆ, ਕਲਵੇਸ਼ੀਆ, ਨਗਲਵੇਸ਼ੀਆ, ਮੈਂ ਤਾਂ ਸੁਣਿਆ ਨਹੀਂ ਕਦੇ। ਕਹਿੰਦੇ ਜੀ ਉੱਥੋਂ ਦਾ ਸਭ ਤੋਂ ਵੱਡਾ ਅਵਾਰਡ ਮਿਲ ਗਿਆ ਜੀ ਪ੍ਰਧਾਨ ਮੰਤਰੀ ਸਾਹਿਬ ਨੂੰ। ਇੱਕ ਕਿੰਨੀ ਆਬਾਦੀ ਹੈ? ਕਹਿੰਦੇ 9500। ਮੈਂ ਕਿਹਾ ਇੰਨੇ ਤਾਂ ਸਾਡੇ ਜੇਸੀਬੀ ਦੇਖਣ ਆ ਜਾਂਦੇ ਆ, ਨਾਲ ਜੇਸੀਬੀ ਦੇ ਟੇਢੇ ਵੀ ਹੋਈ ਜਾਂਦੇ ਰਹਿੰਦੇ ਆ। ਯਾਰ ਜਿੱਥੇ 140 ਕਰੋੜ ਰਹਿੰਦਾ ਹੈ, ਉਹਨਾਂ 'ਚ ਰਹਿ ਲਓ ਯਾਰ, ਉਹਨਾਂ ਦੀਆਂ ਗਰੀਬੀਆਂ ਦੂਰ ਕਰ ਦਿਓ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ। ਉਹ ਗਰੀਬੀਆਂ ਵਿਹੜਿਆਂ 'ਚ ਨੇ, ਉਹ ਗਰੀਬੀਆਂ ਬਸਤੀਆਂ 'ਚ ਨੇ, ਤੇ ਜਿਹੜੀਆਂ ਸਬਸਿਡੀਆਂ ਉਹ ਅੰਬਾਨੀਆਂ ਅਡਾਨੀਆਂ ਨੂੰ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ, ਜਿਲਦਾਂ ਸਾਂਭੀ ਜਾਂਦੇ ਨੇ, ਵਰਕੇ ਪਾੜੀ ਜਾਂਦੇ ਨੇ। ਜਿਉਂਦਿਆਂ ਦੇ ਗਲ ਲੀਰਾਂ ਲਮਕਣ, ਕੋਈ ਪੁੱਛਦਾ ਨਹੀਂ। ਮਰਿਆਂ ਉੱਤੇ ਤਿੱਲੇ ਜੜੀਆਂ, ਚਾਦਰਾਂ ਚਾੜ੍ਹੀ ਜਾਂਦੇ ਨੇ। ਓਏ ਉਹਨਾਂ ਦੇ ਵੀ ਤੁਸੀਂ ਪ੍ਰਧਾਨ ਮੰਤਰੀ ਹੋ, ਮੈਨੂੰ ਜਵਾਬ ਤਾਂ ਦੇ ਦਿਓ, ਜਿਹੜੇ ਦੀਵਾਲੀ ਵਾਲੇ ਦਿਨ ਵੀ ਦਿਹਾੜੀ ਜਾਂਦੇ ਨੇ। ਕੀ ਇਹਨਾਂ ਨੂੰ ਦਰਦ ਆ ਯਾਰ? ਕੀ ਦਰਦ ਹੈ ਇਹਨਾਂ ਨੂੰ? ਪਤਾ ਕੁਛ ਵੀ ਕੀ ਹੁੰਦਾ, ਦਿਹਾੜੀ ਕੀ ਹੁੰਦੀ ਹੈ? ਆ ਤਾਂ ਹੁਣ ਨਰੇਗਾ ਖਤਮ ਕਰਨ ਲੱਗੇ। 342 ਰੁਪਏ ਦਿਹਾੜੀ ਆ, ਉਹ ਤੇ ਆਰਾ ਲੈ ਕੇ ਬਹਿ ਗਿਆ ਮੋਦੀ ਹੁਣ ਗਰੀਬਾਂ ਤੇ, ਗਰਦਨ ਤੇ ਆਰਾ ਲੈ ਕੇ ਬਹਿ ਗਿਆ। ਕਹਿੰਦੇ ਜੀ ਪੰਜਾਬ ਸਰਕਾਰ ਦੇਊ ਪੈਸੇ। ਉਹ ਯਾਰ ਤੁਸੀਂ ਸਾਨੂੰ ਦੇ ਦਿਓ, ਅਸੀਂ ਤਾਂ ਦੇ ਦਾਂਗੇ। ਤੁਸੀਂ ਸਾਨੂੰ ਸਾਡਾ ਪੈਸਾ ਦੇ ਦਿਓ, ਅਸੀਂ ਦੇ ਦਾਂਗੇ ਅੱਗੇ, ਸਾਨੂੰ ਕੀ ਪ੍ਰੋਬਲਮ ਹੈ?
ਦੇਖੋ, ਕਈ ਵਾਰ ਨਾ ਸਮਝ ਅਨਪੜ੍ਹ ਤਾਂ ਨਹੀਂ ਮੈਂ ਕਹਿੰਦਾ, ਨਾ ਸਮਝ ਤੇ ਜਾਣ ਕੇ ਇਹੋ ਜਿਹੀਆਂ ਗੱਲਾਂ ਕਰਨੀਆਂ। ਇੱਕ ਚੀਫ ਮਿਨਿਸਟਰ, ਉਹ ਵੀ ਪੰਜਾਬ ਵਰਗੀ ਸਟੇਟ ਦਾ, ਜਦੋਂ ਇਹੋ ਜਿਹੀਆਂ ਨਾ ਸਮਝ ਗੱਲਾਂ ਕਰੇ ਤਾਂ ਥੱਲੇ ਤਾਂ ਲੋਕ ਸਭ ਕੁਝ ਜਾਣਦੇ ਆ, ਪੜ੍ਹੇ ਲਿਖੇ ਨੇ ਲੋਕ ਪੰਜਾਬ ਦੇ, ਸਾਰੀ ਦੁਨੀਆ 'ਚ ਰਾਜ ਕਰਦੇ ਆ, ਪਰ ਇਸ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਬੋਲ ਕੀ ਰਿਹਾ ਜਾਂ ਇਸ ਗੱਲ ਨੂੰ ਕੋਈ ਚੈੱਕ ਕਰੂਗਾ ਜਾਂ ਨਹੀਂ। ਅੱਜ ਇਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਜਿਹੜੇ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਆ, ਤੀਜੀ ਵਾਰ, ਤੇ ਅੱਜ ਇਹ ਕਹਿ ਰਹੇ ਸੀ ਵੀ ਜਿੱਥੇ ਉਹਨਾਂ ਦੇ ਪਿਤਾ ਜੀ ਨਰਿੰਦਰ ਮੋਦੀ ਜੀ ਦੇ ਜਾਂ ਉਹ ਚਾਹ ਦੀ ਉਹਨਾਂ ਦਾ ਸਟਾਲ ਸੀ, ਕਿਉਂਕਿ ਅੱਜ ਛੋਟੇ ਵਪਾਰੀਆਂ ਦੀ ਗੱਲ ਕਰ ਰਹੇ ਆ, ਛੋਟੇ ਦੁਕਾਨਦਾਰਾਂ ਦੇ ਲਈ ਇਹ ਉੱਥੇ ਇਕੱਠ ਹੋਇਆ ਸੀ ਜਿੱਥੇ ਬੋਲ ਰਿਹਾ ਸੀ ਤੇ ਨਾਲ ਇਹਦਾ ਜਿਹੜਾ ਸਭ ਕੁਝ ਸਿਖਾਉਂਦਾ ਕੇਜਰੀਵਾਲ ਬੈਠਾ ਸੀ। ਤੇ ਉਹ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੇ ਨੇ ਕਿਹਾ ਵੀ ਮੋਦੀ ਜੀ, ਕਿਉਂਕਿ ਉਹਨਾਂ ਨਾਲ ਜੁੜੇ ਹੋਏ ਨੇ, ਵੀ ਮੋਦੀ ਜੀ ਜਿੱਥੇ ਕਹਿੰਦੇ ਆ ਵੀ ਸਾਡੀ ਚਾਹ ਦੀ ਦੁਕਾਨ ਸੀ, ਉਸ ਵੇਲੇ ਤਾਂ ਉਹ ਰੇਲਵੇ ਲਾਈਨ ਨਹੀਂ ਸੀ। ਮੈਂ ਇਹਨੂੰ ਜ਼ਰੂਰ ਭਗਵੰਤ ਮਾਨ ਨੂੰ ਦੱਸਣਾ ਚਾਹੁੰਦਾ ਵੀ ਆਹ ਰੇਲਵੇ ਦੀ ਸਾਰੀ ਜਿਹੜੀ ਹਿਸਟਰੀ ਆਫ ਇੰਡੀਅਨ ਰੇਲਵੇ, ਇਹ ਮੈਂ ਭੇਜ ਵੀ ਦਊਂਗਾ। ਤੇ ਇਹ 1920 ਦੀ ਛਪੀ ਹੋਈ ਇਹ ਰੇਲਵੇ ਦੀ, ਇਹ ਸਰਕਾਰੀ ਗਵਰਨਮੈਂਟ ਦੀ ਇਹ ਛਪੀ ਹੋਈ ਕਿਤਾਬ ਆ। ਤੇ ਇਹਦੇ ਵਿੱਚ ਜਿਹੜਾ 29 ਪੇਜ ਨੰਬਰ ਤੇ, 29 ਪੇਜ ਨੰਬਰ, ਇਹ 1887 ਚ, 1887 ਚ ਉਸ ਵੇਲੇ ਇਹ ਲਾਈਨ ਜਿਹੜੀ ਆ ਮਸਾਨਾ ਤੋਂ ਵਡਨਗਰ, ਇਹ ਮਸ਼ੀਨ ਜਿਹੜੀ ਇਹਨਾਂ ਦਾ ਟਰੈਕ ਸੀ, ਇਹ ਮਸਾਨਾ ਟੂ ਵਡਨਗਰ, ਉੱਥੇ ਇਹ ਲਾਈਨ ਸੀ। ਤੇ ਮੈਂ ਤੁਹਾਨੂੰ ਦੱਸਤਾ ਵੀ ਇਹ ਕਿਹੜੇ ਸੰਨ ਦੀ ਲਾਈਨ ਬਣੀ ਆ ਜਿੱਥੇ ਇਹ ਮੋਦੀ ਜੀ ਤੇ ਉਹਨਾਂ ਦੇ ਪਿਤਾ ਜੀ ਉਹ ਮਿਹਨਤ ਕਰਦੇ ਸੀ, ਉਹਨਾਂ ਦਾ ਟੀ ਸਟਾਲ ਸੀ, ਚਾਹ ਦੀ ਦੁਕਾਨ ਸੀ। ਤੇ ਐਡਾ ਬੜਾ ਝੂਠ ਬੋਲ ਕੇ ਤੁਸੀਂ ਉਹ ਮਿਹਨਤ ਕਰਨ ਵਾਲੇ ਲੋਕ ਜਿਨ੍ਹਾਂ ਦੇ ਬਾਰੇ ਗੱਲ ਕਰ ਰਹੇ ਸੀ, ਉਹਨਾਂ ਨੂੰ ਵੀ ਤੁਸੀਂ ਇਹ ਸ਼ਰਮਿੰਦਾ ਕੀਤਾ। ਤੇ ਆਪਣੇ ਆਪ ਨੂੰ ਤਾਂ ਆਪਾਂ ਨੂੰ ਕਿਸੇ ਚੀਜ਼ ਦੀ ਪਰਵਾਹ ਹੀ ਨਹੀਂ ਗੀ। ਤੁਸੀਂ ਆਪ ਕਹਿੰਦੇ ਹੁੰਦੇ ਹੋ ਵੀ ਅੱਗੇ ਕੋਈ ਵੀ ਝੂਠ ਬੋਲ ਕੇ ਨਾ ਪਤਾ ਨਹੀਂ ਲੱਗਦਾ ਸੀ ਵੀ ਇੱਕ ਪਿੰਡ ਕਿਹੜਾ ਬੋਲ ਗਿਆ, ਦੂਜੇ ਪਿੰਡ ਕਿਹੜਾ ਬੋਲ ਗਿਆ, ਕਿਹੜੀ ਕੋਈ ਪਤਾ ਲੱਗਦਾ ਸੀ। ਆ ਜਿਹੜੇ ਕਰੋੜਾਂ ਰੁਪਈਆ ਚੈਨਲਾਂ ਲਾ ਕੇ ਜਿਨ੍ਹਾਂ ਤੇ ਝੂਠ ਬੋਲਦੇ, ਉਹ ਤੇ ਹੀ ਤੁਹਾਡੇ ਝੂਠ ਫੜੇ ਜਾਂਦੇ ਆ। ਇਹਦਾ ਹੁਣ ਜਵਾਬ ਦਿਓ ਜੇ ਭਗਵੰਤ ਮਾਨ ਸਾਹਿਬ, ਮਾੜੀ ਜਿਹੀ ਵੀ ਤੁਸੀਂ ਸੋਚਦੇ ਹੋ ਨਾ ਤੁਸੀਂ ਕਿਸੇ ਕਾਬਲ ਹੋ, ਤਾਂ ਇਸ ਚੀਜ਼ ਦਾ ਜਵਾਬ ਦਿਓ ਮੈਨੂੰ। ਧੰਨਵਾਦ।
ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ। ਇਹ ਨੇ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਦੀ ਨਵੀਂ ਪਾਰਟੀ ਦਾ ਨਾਮ ਹੈ ਪੁਨਰ ਸੁਰਜੀਤ ਅਕਾਲੀ ਦਲ, ਜੋ ਦਾਅਵੇ ਕਰਦੀ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਗੱਲ ਕਰਾਂਗੇ, ਅਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰਾਂਗੇ, ਅਸੀਂ ਕਿਸਾਨਾਂ ਦੀ ਗੱਲ ਕਰਾਂਗੇ, ਅਸੀਂ ਮਜ਼ਦੂਰਾਂ ਦੀ ਗੱਲ ਕਰਾਂਗੇ। ਪਰ ਅੱਜ ਇੱਕ ਰਿਐਲਿਟੀ ਚੈੱਕ ਕਰ ਲੈਂਦੇ ਹਾਂ, ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ। ਤਸਵੀਰ ਦੇਖੋ ਧਿਆਨ ਨਾਲ। ਗਿਆਨੀ ਹਰਪ੍ਰੀਤ ਸਿੰਘ ਜਾਂ ਕਹਿ ਲਓ ਹਰਪ੍ਰੀਤ ਸਿੰਘ ਅੱਜ ਹਰਿਆਣੇ ਦੇ ਮੁੱਖ ਮੰਤਰੀ ਦੇ ਨਾਲ ਬੈਠਿਆ ਤੇ ਹੱਸ-ਹੱਸ ਕੇ ਗੱਲਾਂ ਕਰ ਰਿਹਾ, ਪੂਰਾ ਚਿੱਲ ਮਾਹੌਲ ਚੱਲ ਰਿਹਾ ਹੈ। ਹੁਣ ਲੋਕਾਂ ਨੇ ਐਦਾਂ ਸਵਾਲ ਪੁੱਛਣੇ ਸ਼ੁਰੂ ਕਰਤੇ ਕਿ ਹਰਪ੍ਰੀਤ ਸਿੰਘ ਸ਼ੁਭਕਰਨ ਨੂੰ ਭੁੱਲ ਗਿਆ, ਕਿ ਹਰਪ੍ਰੀਤ ਸਿੰਘ ਨਵਰੀਤ ਨੂੰ ਭੁੱਲ ਗਿਆ, ਕਿ ਹਰਪ੍ਰੀਤ ਸਿੰਘ 700 ਤੋਂ ਵੱਧ ਕਿਸਾਨ ਜਿਹੜੇ ਕਿਸਾਨ ਅੰਦੋਲਨ ਦੇ ਦੌਰਾਨ ਸ਼ਹੀਦ ਹੋਏ, ਉਹਨਾਂ ਨੂੰ ਭੁੱਲ ਗਏ, ਜੋ ਬੀਜੇਪੀ ਦੇ ਲੀਡਰਾਂ ਦੇ ਨਾਲ ਬੈਠ ਕੇ ਇਸ ਤਰ੍ਹਾਂ ਚਿਲ ਮਾਹੌਲ ਬੰਨਿਆ ਹੋਇਆ ਹੈ। ਇਹਨਾਂ ਤਸਵੀਰਾਂ ਨੂੰ ਦੇਖਣ ਤੋਂ ਬਾਅਦ ਜੋ ਤੁਹਾਨੂੰ ਕੀ ਲੱਗਦਾ ਹੈ ਕਿ ਹਰਪ੍ਰੀਤ ਸਿੰਘ ਜੀ ਪੰਜਾਬ ਦੇ ਲੋਕਾਂ ਦੀ ਗੱਲ ਦਿੱਲੀ ਜਾ ਕੇ ਕਰ ਪਾਉਣਗੇ ਜਾਂ ਨਹੀਂ ਕਰ ਪਾਉਣਗੇ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ। ਖਬਰ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਜੁੜੀ ਹੈ। ਸੁਖਜਿੰਦਰ ਸਿੰਘ ਰੰਧਾਵਾ ਅੱਜ ਸੀਐਮ ਭਗਵੰਤ ਮਾਨ ਤੇ ਕਾਫੀ ਗਰਮ ਨਜ਼ਰ ਆਏ ਤੇ ਉਹਨਾਂ ਦੀ ਸ਼ਰਾਬ ਦੇ ਉੱਤੇ ਟਿੱਪਣੀ ਵੀ ਕੀਤੀ ਹੈ। ਪਹਿਲਾਂ ਬਿਆਨ ਸੁਣ ਲਓ, ਉਸ ਤੋਂ ਬਾਅਦ ਸਾਡੇ ਦੋ ਸਵਾਲ ਹਨ, ਚਾਹੇ ਕੋਈ ਕਾਂਗਰਸੀ, ਚਾਹੇ ਕੋਈ ਝਾੜੂ ਵਾਲਾ, ਚਾਹੇ ਕੋਈ ਅਕਾਲੀ ਦਲ, ਜਵਾਬ ਜ਼ਰੂਰ ਦੇ ਕੇ ਜਾਇਓ।
ਆ ਜਿਹੜਾ ਕਹਿੰਦੇ ਕਿ ਜਿਹੜਾ ਇਹਨਾਂ ਨਵਾਂ ਕੀਤਾ ਯੁੱਧ ਨਸ਼ਿਆਂ ਵਿਰੁੱਧ, ਤੇ ਮੈਂ ਕੇਜਰੀਵਾਲ ਨੂੰ ਕਹਿਣਾ ਕਿ ਯੁੱਧ ਨਸ਼ਿਆਂ ਵਿਰੁੱਧ ਪਹਿਲਾਂ ਇਹਦੀ ਤੇ ਸ਼ਰਾਬ ਛਡਾ ਦੇ। ਉਹ ਯੁੱਧ ਤੇ ਉਹ ਲੜੇਗਾ ਜਿਹੜਾ ਨਸ਼ਾ ਛੱਡੇਗਾ। ਤੇ ਜੇ ਅਸੀਂ ਕਿਸੇ ਬਾਬੇ ਕੋਲ ਕੋਈ ਚਲ ਗਈ ਮਾਤਾ, ਕਹਿੰਦੀ ਬਾਬਾ ਜੀ ਮੇਰਾ ਪੁੱਤ ਗੁੜ ਖਾਂਦਾ, ਕਹਿੰਦਾ ਮਾਤਾ 15 ਦਿਨਾਂ ਨੂੰ ਆਈ, ਤੇ 15 ਦਿਨੀ ਗਈ, ਕਹਿੰਦਾ ਪੁੱਤ ਗੁੜ ਛੱਡ ਦੇ, ਤੇ ਕਹਿੰਦੀ ਇਹ 15 ਦਿਨ ਪਹਿਲਾਂ ਹੀ ਕਹਿ ਦੇਣਾ ਸੀ। ਮੈਂ ਕੇਜਰੀਵਾਲ ਨੂੰ ਗੱਲ ਸੁਣਾਉਣ ਲੱਗਾ ਕਿ ਅਸਰ ਕਰ, ਤੇ ਉਹ ਕਹਿੰਦਾ ਜੀ ਉਸ ਦਿਨ ਮੈਂ ਗੁੜ ਖਾਂਦਾ ਸੀ, 15 ਦਿਨਾਂ 'ਚ ਮੈਂ ਗੁੜ ਛੱਡਿਆ, ਤੇ ਪਹਿਲੋਂ ਇਹਦਾ ਤੇ ਗੁੜ ਛਡਵਾ ਦੇ, ਤੇ ਫਿਰ ਪੰਜਾਬ ਦੇ ਜਿਹੜੇ ਨੇ ਉਹ ਨਸ਼ੇ ਤੋਂ ਫੇਰ ਗੱਲ ਕਰੀ। ਮੈਂ ਪੰਜਾਬ ਪੁਲਿਸ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜੇ ਇਹਨਾਂ ਦੇ ਹੱਥ ਠੋਕੇ ਬਣੇ ਜੇ, ਜਿਹੜੇ ਤੁਸੀਂ ਇਹਨਾਂ ਤੇ ਕਾਂਗਰਸੀਆਂ ਤੇ ਜਾਂ ਗਰੀਬ ਲੋਕਾਂ ਦੇ ਕੇਸ ਕਰਦੇ ਹੋ, ਤੁਹਾਡੀਆਂ ਜਿਹੜੀਆਂ ਤੁਸੀਂ ਹੱਥਾਂ ਨਾਲ ਦਿੱਤੀਆਂ, ਇਹ ਗੰਢਾਂ ਤੁਹਾਡੇ ਕੋਲ ਮੂੰਹ ਨਾਲ ਨਹੀਂ ਖੁੱਲਣੀ, ਇਹ ਖੁਲਾਵਾਂਗੇ। ਇਹ ਪੁਲਿਸ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਇੱਥੇ ਅੰਗਰੇਜ਼ ਨਹੀਂ ਪੰਜਾਬ ਨੂੰ ਚੁਕਾ ਸਕੇ, ਤੇ ਇਹ ਕੇਜਰੀਵਾਲ ਤੇ ਭਗਵੰਤ ਮਾਨ ਕੀ ਆ। ਸਾਨੂੰ ਉੱਠ ਕੇ ਠੀਕ ਗੱਲ ਰਾਣਾ ਗੁਰਜੀਤ ਨੇ ਕਹੀ ਆ, ਆਪਣੇ ਗੁਰਜੀਤ ਸਿੰਘ ਔਜਲਾ ਨੇ, ਕਿ ਕਾਂਗਰਸ ਇਕੱਠੀ ਆ। ਬਘੇਲ ਸਾਹਿਬ, ਸਾਨੂੰ ਕਿਸੇ ਨੂੰ ਚੀਫ ਮਿਨਿਸਟਰ ਨਹੀਂ ਚਾਹੀਦੀ।
ਤਾਂ ਸੁਣਿਆ ਤੁਸੀਂ, ਸੁਖਜਿੰਦਰ ਸਿੰਘ ਰੰਧਾਵਾ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਬਾਅਦ ਚੋਂ ਕਰ ਲਿਓ, ਪਹਿਲਾਂ ਸੀਐਮ ਭਗਵੰਤ ਮਾਨ ਦੀ ਸ਼ਰਾਬ ਛਡਾ ਲਓ। ਠੀਕ ਹੈ ਰੰਧਾਵਾ ਸਾਹਿਬ, ਜੋ ਤੁਸੀਂ ਕਹਿ ਰਹੇ ਹੋ, ਪਰ ਦੋ ਸਵਾਲ ਸਾਡੇ ਨੇ ਤੁਹਾਨੂੰ। ਪਹਿਲਾ ਸਵਾਲ ਕਿ ਤੁਸੀਂ ਇਹ ਐਫੀਡੇਵਿਟ ਦੋਗੇ ਪੰਜਾਬ ਦੇ ਲੋਕਾਂ ਨੂੰ ਕਿ ਜਦੋਂ ਕਾਂਗਰਸ ਦੀ ਸਰਕਾਰ ਬਣੇਗੀ ਤਾਂ ਤੁਸੀਂ ਪੰਜਾਬ ਦੇ ਵਿੱਚ ਠੇਕੇ ਬੰਦ ਕਰ ਦੋਗੇ? ਕਿਉਂਕਿ ਜੇ ਤੁਸੀਂ ਪੰਜਾਬ ਨੂੰ ਉਸ ਤਰ੍ਹਾਂ ਚਿੱਟੇ ਜਾਂ ਹੋਰ ਕਿਸੇ ਨਸ਼ੇ ਵਾਂਗੂ ਕੰਸੀਡਰ ਕਰਕੇ ਚੱਲਦੇ ਹੋ, ਫਿਰ ਤਾਂ ਸ਼ਰਾਬ ਦੇ ਠੇਕੇ ਵੀ ਬੰਦ ਕਰਨੇ ਚਾਹੀਦੇ ਆ। ਤੁਸੀਂ ਦੱਸੋ ਪੰਜਾਬ ਦੇ ਲੋਕਾਂ ਨੂੰ, ਤੁਹਾਡੀ ਸਰਕਾਰ ਬਣਨ ਤੇ ਤੁਸੀਂ ਠੇਕੇ ਬੰਦ ਕਰ ਦੋਗੇ? ਦੂਜੀ ਗੱਲ ਕਿ ਕੈਪਟਨ ਅਮਰਿੰਦਰ ਸਿੰਘ ਵੀ ਸ਼ਰਾਬ ਪੀਂਦੇ ਸੀਗੇ ਜਾਂ ਨਹੀਂ ਪੀਂਦੇ ਸੀ? ਜੇ ਪੀਂਦੇ ਸੀਗੇ ਤਾਂ ਤੁਸੀਂ ਅਜਿਹੇ ਬੰਦੇ ਨੂੰ ਆਪਣਾ ਮੁੱਖ ਮੰਤਰੀ ਕਿਉਂ ਮੰਨਿਆ? ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਇਸ ਤੇ ਵੀ ਕਲੈਰਿਟੀ ਜ਼ਰੂਰ ਕਰਿਓ। ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ। ਖਬਰ ਸੀਐਮ ਭਗਵੰਤ ਮਾਨ ਦੇ ਨਾਲ ਜੁੜੀ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ 15 ਤਰੀਕ ਲਈ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ ਨੇ ਸੀਐਮ ਭਗਵੰਤ ਮਾਨ ਨੂੰ ਤਲਬ ਕੀਤਾ। ਹੁਣ ਇਸ ਮਾਮਲੇ ਤੇ ਸਿਆਸਤ ਜਿਹੜੀ ਹੈਗੀ ਆ ਤੇਜ਼ ਹੋ ਗਈ ਆ ਤੇ ਬਿਆਨਬਾਜ਼ੀ ਵੀ ਤੇਜ਼ ਹੋ ਗਈ ਆ।
ਅਕਾਲੀ ਦਲ ਦੇ ਲੀਡਰ ਸਰਬਜੀਤ ਸਿੰਘ ਝਿੰਜਰ ਨੇ ਸੀਐਮ ਭਗਵੰਤ ਮਾਨ ਨੂੰ ਵੱਡਾ ਚੈਲੰਜ ਕਰ ਦਿੱਤਾ। ਕੀ ਚੈਲੰਜ ਕੀਤਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਹਿੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੈਂ ਸਵਾਲ ਕਰਨੇ ਨੇ। ਪਹਿਲੀ ਗੱਲ, ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ, ਸਿੰਘ ਸਾਹਿਬ ਨੇ ਸੱਦਿਆ, ਕਿਉਂਕਿ ਤੁਸੀਂ ਪਤਿਤ ਹੋ, ਤੁਹਾਨੂੰ ਸਕੱਤਰੇਤ ਸੱਦਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ। ਦੂਜਾ, ਤੁਸੀਂ ਨਿਮਾਣੇ ਹੋਣ ਦੀ ਕਦੇ ਗੱਲ ਕਰਦੇ ਹੋ, ਕਦੇ ਹੰਕਾਰ ਦੀਆਂ ਗੱਲਾਂ ਕਰਦੇ ਹੋ ਕਿ ਮੈਂ ਸਵਾਲ ਜਵਾਬ ਕਰਨੇ ਨੇ। ਅੱਜ ਤੱਕ ਦੇ ਇਤਿਹਾਸ ਦੇ ਵਿੱਚ ਕਦੇ ਦੇਖਿਆ ਕਿ ਸਿੰਘ ਸਾਹਿਬ ਦੇ ਨਾਲ ਕੋਈ ਜਾ ਕੇ ਸਵਾਲ ਜਵਾਬ ਕਰਦਾ ਹੋਵੇ? ਮਹਾਰਾਜਾ ਰਣਜੀਤ ਸਿੰਘ, ਉਸ ਤੋਂ ਵੱਡਾ ਤਾਂ ਤੂੰ ਹੈ ਨਹੀਂ, ਤੂੰ ਤਾਂ ਉਹਦੀ ਜੁੱਤੀ ਵਰਗਾ ਵੀ ਨਹੀਂ। ਸਵਾਲ ਜਵਾਬ ਤਾਂ ਉਹਨੇ ਨਹੀਂ ਕੀਤੇ ਜੋ ਨੀਵਾਂ ਹੋ ਕੇ ਜਾ ਕੇ ਹੱਥ ਬੰਨ੍ਹ ਕੇ ਖੜ੍ਹ ਗਿਆ ਸੀ। ਤੂੰ ਕਹਿੰਦਾ ਮੈਂ ਸਵਾਲ ਜਵਾਬ ਕਰਨੇ ਆ। ਤੇਰੇ ਜਿਹੜੀਆਂ ਵੀਡੀਓ ਤੁਰੀਆਂ ਫਿਰਦੀਆਂ ਨੇ, ਜਿਨ੍ਹਾਂ ਦਾ ਜ਼ਿਕਰ ਵੀ ਹੋਇਆ ਕਿ ਹਲੇ ਜਾਂਚ ਹੋਣੀ ਹੈ, ਜਿਹੜੀਆਂ ਵੀਡੀਓ ਦੇ ਵਿੱਚ ਆਪੱਤੀਜਨਕ ਮੈਂ ਸਮਝਦਾ ਕਿ ਲੱਛਣ ਦਿਖ ਰਹੇ ਨੇ, ਹੁਣ ਉਹ ਜਾਂਚ ਦਾ ਵਿਸ਼ਾ ਹਲੇ ਵੀਡੀਓ, ਮੈਂ ਤਾਂ ਕਰਕੇ ਉਹਦੇ ਬਾਰੇ ਜ਼ਿਆਦਾ ਨਹੀਂ ਬੋਲਦਾ ਕਿ ਕਿਤੇ ਗੁਰੂ ਸਾਹਿਬਾਨ ਤੇ ਸ਼ਰਾਬ ਦੇ ਛਿੱਟੇ ਮਾਰੇ ਜਾ ਰਹੇ ਨੇ, ਕਿਤੇ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲੇ, ਉਹਨਾਂ ਦੀ ਇੱਕ ਸਟੈਚੂ ਤੇ ਛਿੱਟੇ ਮਾਰੇ ਜਾ ਰਹੇ ਨੇ। ਇਹ ਤਾਂ ਤੂੰ ਕਹਿਣਾ ਕਿ AI ਨਾਲ ਨੇ, ਹਲੇ ਚਲੋ ਜਾਂਚ ਹੋਣੀ ਆ। ਇੱਕ ਸ਼ਹੀਦ ਦੇ ਭੋਗ ਤੇ ਬਰਗਾੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਸਟੇਜ ਤੋਂ ਲੋਕਾਂ ਨੇ ਨਠਾਇਆ ਤੈਨੂੰ, ਸਿੱਖ ਸੰਗਤ ਨੇ ਨਠਾਇਆ ਉੱਥੋਂ ਕਿ ਸ਼ਰਾਬ ਪੀਤੀ ਹੋਈ ਆ, ਦਾਰੂ ਪੀਤੀ ਹੋਈ ਆ, ਤੇ ਬਾਹਰ ਆ ਕੇ ਤੇਤੋਂ ਗੱਲ ਨਹੀਂ ਕਰੀ ਗਈ ਮੀਡੀਆ ਤੇ ਤੂੰ ਭੱਜ ਗਿਆ। ਲੋਕ ਸਭਾ ਦੇ ਵਿੱਚ ਮੈਂਬਰ ਪਾਰਲੀਮੈਂਟ ਤੇਰੇ ਸਾਥੀ ਨਾਲ ਵਾਲੀ ਸੀਟਾਂ ਤੇ ਜਿਹੜੇ ਬੈਠੇ ਸੀ ਮੈਂਬਰ ਪਾਰਲੀਮੈਂਟ, ਉਹਨਾਂ ਬੰਦਿਆਂ ਨੇ ਰਿਟਨ 'ਚ ਸ਼ਿਕਾਇਤ ਕੀਤੀ ਸਪੀਕਰ ਨੂੰ ਕਿ ਭਾਈ ਇਹਦੇ ਤੋਂ ਬਦਬੂ ਮਾਰਦੀ ਆ, ਮੁਸਕ ਮਾਰਦੀ ਇਹਦੇ ਤੋਂ, ਇਹ ਦਾਰੂ ਪੀਤੀ ਹੋਈ ਪੀ ਕੇ ਇਹ ਸੰਸਦ ਦੇ ਵਿੱਚ ਆਉਂਦਾ। ਉਹ ਤਾਂ AI ਨਾਲ ਨਹੀਂ, ਇਹ ਤਾਂ ਚਲੋ ਹਲੇ ਜਾਂਚ ਹੋਣੀ ਆ ਕਿ AI ਹੈਗੀ ਆ ਕਿ ਨਹੀਂ ਹੈਗੀ ਆ, ਹਾਲੇ ਤਾਂ ਜਾਂਚ ਦਾ ਵਿਸ਼ਾ ਹੈ। ਪਰ ਤੇਰਾ ਕਹਿੰਦੇ ਨੇ ਮਿੱਤਰਾਂ ਦਾ ਰਿਕਾਰਡ ਬੋਲਦਾ, ਤੇਰਾ ਤਾਂ ਰਿਕਾਰਡ ਬੋਲਦਾ। ਜੇ ਤੂੰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਦਾਰੂ ਪੀ ਕੇ ਜਾ ਸਕਦਾ ਤਾਂ ਕੁਝ ਵੀ ਕਰ ਸਕਦਾ। ਤੇ ਗੱਲਾਂ ਕਰਦਾ ਤੂੰ ਸਵਾਲ ਜਵਾਬ ਕਰਨ ਦੀ। ਮੇਰੀ ਸਿੱਖ ਸੰਗਤ ਨੂੰ ਬੇਨਤੀ ਆ ਕਿ ਥੋੜ੍ਹਾ ਫਰਕ ਆਪਾਂ ਵੀ ਦੇਖਿਆ ਕਰੀਏ, ਖਾਮੀਆਂ ਰਹਿ ਜਾ ਕਰਦੀਆਂ ਨੇ, ਇਨਸਾਨ ਕੋਈ ਵੀ ਸੰਪੂਰਨ ਨਹੀਂ, ਜਾਣੇ ਅਣਜਾਣੇ, ਕਈ ਵਾਰੀ ਜਾਣ ਕੇ ਨਹੀਂ ਕਰਦਾ, ਅਣਜਾਣੇ 'ਚ ਵੀ ਕੋਈ ਗਲਤੀ ਹੋ ਜਾਂਦੀ ਹੈ। ਪਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਅਸਤੀਫਾ ਦੇ ਕੇ ਪ੍ਰਧਾਨਗੀ ਤੋਂ ਇੱਕ ਨਿਮਾਣੇ ਸਿੱਖ ਵਜੋਂ ਜਾ ਕੇ ਫਸੀਲ ਦੇ ਅੱਗੇ ਖੜ੍ਹੇ ਤੇ ਇੱਕ ਸ਼ਬਦ ਵੀ ਸੁਣਿਆ ਕਿਸੇ ਪੂਰੀ ਦੁਨੀਆ ਨੇ ਬੋਲੇ ਹੋਣ?
ਅਗਲੀ ਖਬਰ ਕੈਨੇਡਾ ਦੀ ਸਰਕਾਰ ਦੇ ਨਾਲ ਜੁੜੀ ਹੈ। ਕੈਨੇਡਾ ਦੀ ਸਰਕਾਰ ਨੇ ਵੱਡਾ ਝਟਕਾ ਦਿੱਤਾ ਬਾਹਰ ਬੈਠੇ ਲੋਕਾਂ ਨੂੰ। ਹੁਣ ਮਾਪਿਆਂ ਨੂੰ ਆਪਣੇ ਜਵਾਕਾਂ ਨਾਲ ਮਿਲਣਾ ਹੋਰ ਵੀ ਔਖਾ ਹੋ ਜਾਊਗਾ, ਕਿਉਂਕਿ ਪੀਜੀਪੀ ਪ੍ਰੋਗਰਾਮ ਦੇ ਉੱਤੇ ਰੋਕ ਲਾ ਦਿੱਤੀ ਹੈ। ਪੀਜੀਪੀ ਪ੍ਰੋਗਰਾਮ ਕੀ ਹੈ, ਤੁਹਾਨੂੰ ਦੱਸ ਦਿੰਦੇ ਹਾਂ। ਪੇਰੈਂਟਸ ਗ੍ਰੈਂਡ ਪੇਰੈਂਟਸ ਪ੍ਰੋਗਰਾਮ ਦੇ ਉੱਤੇ ਸਥਾਈ ਤੌਰ ਤੇ ਕੈਨੇਡਾ ਦੀ ਸਰਕਾਰ ਨੇ ਰੋਕ ਲਾ ਦਿੱਤੀ ਹੈ, ਕਿਉਂਕਿ 2020 ਤੋਂ ਲਗਾਤਾਰ ਅਰਜ਼ੀਆਂ ਜਿਹੜੀਆਂ ਹੈਗੀਆਂ ਪੈਂਡਿੰਗ ਚੱਲਦੀਆਂ ਆ ਰਹੀਆਂ ਸੀ। ਤਾਂ ਕੈਨੇਡਾ ਦੀ ਸਰਕਾਰ ਨੇ ਫੈਸਲਾ ਕੀਤਾ ਕਿ ਪਹਿਲਾਂ ਪੁਰਾਣੀਆਂ ਅਰਜ਼ੀਆਂ ਕਲੀਅਰ ਕੀਤੀਆਂ ਜਾਣਗੀਆਂ, ਉਸ ਤੋਂ ਬਾਅਦ ਚ ਪੀਜੀਪੀ ਪ੍ਰੋਗਰਾਮ ਦੇ ਅਧੀਨ ਨਵੀਆਂ ਐਪਲੀਕੇਸ਼ਨਾਂ ਦਿੱਤੀਆਂ ਜਾਣਗੀਆਂ। ਤਾਂ ਪੀਜੀਪੀ ਪ੍ਰੋਗਰਾਮ ਤੇ ਕੈਨੇਡਾ ਦੀ ਸਰਕਾਰ ਨੇ ਫਿਲਹਾਲ ਦੇ ਲਈ ਰੋਕ ਲਾ ਦਿੱਤੀ ਹੈ। ਸੋ ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ।